ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਾਂ ਹਨ, ਜਿਨ੍ਹਾਂ ਮਿਰਾਮਤਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਾਕ ਬਾਣੀ ਮਾਰੂ ਰਾਗ ਦੀ ਆਪਾਂ ਲੜੀਵਾਰ ਵਿਚਾਰ ਕਰ ਰਹੇ ਹਾਂ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲੋਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਚਾਰ ਤੇ ਸੁਭਾਇਮਾਨ ਹੈ। ਸ਼ਬਦ ਦਾ ਕੇਂਦਰੀ ਭਾਵ ਹੈ ਨਿਰਭਉ ਨਿਰੰਕਾਰ ਦਿਆਲੀਆ, ਜੀ ਜੰਤ ਸਗਲੇ ਪ੍ਰਤਪਲਿਆ। ਸਤਿਗੁਰੂ ਸਮਝਾ ਰਹੇ ਨੇ, ਹੇ ਭਾਈ, ਜਿਹੜਾ ਪਰਮਾਤਮਾ ਨਿਰਭਉ ਹੈ, ਡਰ ਰਹਿਤ, ਜਿਹਦਾ ਕੋਈ ਖਾਸ ਰੂਪ ਦੱਸਿਆ ਨਹੀਂ ਜਾ ਸਕਦਾ, ਜੋ ਦਇਆ ਦਾ ਘਰ ਹੈ, ਉਹ ਸਾਰੇ ਜੀਵਾਂ ਦੀ ਪ੍ਰਤਪਾਲਨਾ ਕਰਨ ਵਾਲਾ ਹੈ, ਤਾਂ ਕਿ ਸਾਰੇ ਜੀਆਂ ਦਾ ਰੱਖਿਅਕ ਪ੍ਰਤਪਾਲਕ ਉਹ ਪਰਮਾਤਮਾ ਆਪ ਹੈ। ਸਾਹਿਬਾਂ ਨੇ ਸਮਝਾਇਆ ਵੀ ਤੂੰ ਉਸ ਮਾਲਕ ਦਾ ਚਿੰਤਨ ਕਰਨਾ ਹੈ, ਉਸ ਅਕਾਲ ਦੀ ਆਰਾਧਨਾ ਕਰਨੀ ਹੈ ਜਿਹਦਾ ਕੋਈ ਵਿਸ਼ੇਸ਼ ਸਰੂਪ ਨਹੀਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਨ ਜੇਹਨ। ਸਤਿਗੁਰਾਂ ਨੇ ਦਸਵੇਂ ਪਾਤਸ਼ਾਹ ਨੇ ਆਖਿਆ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਿਹ, ਅਚਲ ਮੂਰਤ ਅਨੁਭਉ ਪ੍ਰਕਾਸ਼ ਅਮੈ ਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਨ ਗਣੀਜੈ।
ਤ੍ਰਿਭਵਨ ਮਹੀਪ ਸੁਰ ਨਰ ਆਸੁਰ ਨੇਤ ਨੇਤ ਬਣ ਤ੍ਰਿਣ ਕਹਿਤ, ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਫਿਰ ਉਹ ਡਰਦਾ ਨਹੀਂ, ਡਰ ਤੋਂ ਰਹਿਤ ਹੈ। ਜੇ ਉਹਨੂੰ ਜਪਾਂਗੇ ਜ਼ਿੰਦਗੀ ਡਰ ਤੋਂ ਰਹਿਤ ਹੋ ਜਾਏਗੀ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਉਹ ਦਇਆ ਦਾ ਸੋਮਾ ਹੈ, ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ। ਉਹਦਾ ਚਿੰਤਨ ਕੀਤਿਆਂ ਲੋਕ ਤੋਂ ਲੈ ਕੇ ਪਰਲੋਕ ਤੱਕ ਦਾ ਪੰਧ ਸੌਰ ਜਾਂਦਾ ਹੈ। ਅੱਗੇ ਸਾਹਿਬਾਂ ਸਮਝਾਇਆ ਵੀ ਇਹ ਮਾਇਆ ਤਿੰਨ ਗੁਣੀ ਹੈ। ਮੋਹਨੀ ਮੋਹ ਲੀਏ ਤ੍ਰੈ ਗੁਣੀਆਂ, ਲੋਭ ਵਿਆਪੇ ਝੂਠੀ ਦੁਨੀਆ। ਹੈ ਭਾਈ, ਉਸ ਪਰਮਾਤਮਾ ਦੀ ਪੈਦਾ ਕੀਤੀ ਹੋਈ ਇਹ ਮੋਹਣੀ ਮਾਇਆ ਸਾਰੇ ਤ੍ਰਿਗੁਣੀ ਜੀਵਾਂ ਨੂੰ ਆਪਣੇ ਵਸ ਵਿੱਚ ਇਹਨੇ ਕੀਤਾ ਹੋਇਆ ਹੈ। ਸਮੁੱਚੀ ਖਲਕਤ ਸਾਰੀ ਲੁਕਾਈ ਨਾਸਵੰਤ ਦੁਨੀਆ ਦੇ ਲੋਭ ਵਿੱਚ ਫਸੀ ਹੈ, ਜਿਹਨੂੰ ਪੰਜਵੇਂ ਪਾਤਸ਼ਾਹ ਬਾਰਾਂਮਾਹ ਮਾਝ ਵਿੱਚ ਕਹਿੰਦੇ ਨੇ, ਪਲਚ ਪਲਚ ਸਗਲੀ ਮੋਈ ਝੂਠੈ ਧੰਦੈ ਮੋਹ, ਇਕਸ ਹਰ ਕੀ ਨਾਮ ਬਿਨ ਅੱਗੇ ਲਈਐ ਖੋਹ। ਰੱਬ ਦੇ ਨਾਮ ਤੋਂ ਬਿਨਾਂ ਅੱਗੇ ਸਾਰਾ ਕੁਝ ਖੋਹ ਲਿਆ ਜਾਂਦਾ ਹੈ। ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਚਿੰਤਨ, ਪਰਮੇਸ਼ਰ ਦੀ ਆਰਾਧਨਾ, ਇਹਨੇ ਲੋਕ ਤੋਂ ਪਰਲੋਕ ਤੱਕ ਤੇਰਾ ਸਾਥੀ ਬਣਨਾ, ਤੇਰੇ ਨਾਲ ਜਾਣਾ। ਉਹ ਸਦੀਵੀਂ ਤੇਰੇ ਨਾਲ ਰਹਿੰਦਾ ਹੈ। ਇਸ ਕਰਕੇ ਸਤਿਗੁਰਾਂ ਆਖਿਆ ਜਿਹੜੀ ਇਹ ਮਾਇਆ ਹੈ ਇਹਨੂੰ ਇਕੱਤਰ ਕਰਨ ਵਿੱਚ ਲੱਗਾ ਹੋਇਆ ਤੇ ਹੰਕਾਰ ਕਰਦਾ, ਮੇਰੀ ਮੇਰੀ ਕਰ ਕਹਿ ਸੰਚੀ, ਅੰਤ ਕੀ ਬਾਰ ਸਗਲ ਦੇ ਛਲਿਆ। ਜਿਨ੍ਹਾਂ ਵੀ ਜੀਵਾਂ ਨੇ, ਜਿਨ੍ਹਾਂ ਵੀ ਮਨੁੱਖਾਂ ਨੇ ਮਾਇਆ ਦੀ ਮਮਤਾ ਵਿੱਚ ਫਸ ਕੇ ਮੈਂ ਮੈਂ ਕਰਕੇ ਇਹਦੀ ਇਕੱਤਰਤਾ ਕੀਤੀ, ਇਹਦੀ ਇਕੱਤਰਤਾ ਦੇ ਬਦਲੇ ਵਿੱਚ ਕੁਕਰਮ ਕੀਤੇ, ਪਾਪ ਕਰਮ ਕੀਤੇ, ਪਰ ਸਤਿਗੁਰਾਂ ਕੇ ਅੰਤ ਕੀ ਬਾਰ ਸਗਲ ਲੈ ਛਲਿਆ, ਅਖੀਰ ਸਮੇਂ ਧੋਖਾ ਦੇ ਜਾਂਦੀ ਹੈ। ਇਹ ਤੇ ਕਿਸੇ ਦੀ ਆਪਣੀ ਬਣਦੀ ਨਹੀਂ।
ਇਹਨੇ ਅੰਤ ਸਮੇਂ ਤੁਹਾਡਾ ਸਾਥ ਨਹੀਂ ਨਿਭਾਉਣਾ। ਜੀਵਨ ਦੇ ਅੰਤਲੇ ਪੰਧ ਵਿੱਚ ਸਤਿਗੁਰਾਂ ਆਖਿਆ ਮਾਇਆ ਦੇ ਹੱਥੋਂ ਧੋਖਾ ਖਾ ਲਏਗਾ, ਇਸ ਕਰਕੇ ਇਹਦੀ ਪ੍ਰਾਪਤੀ ਵਾਸਤੇ ਮਾੜੇ ਕਰਮ ਨਾ ਕਰ। ਤਾਂ ਸਤਿਗੁਰਾਂ ਦਸਾਂ ਨਹੁੰਆਂ ਦੀ ਕਿਰਤ ਦੀ ਗੱਲ ਆਖੀ ਕਿ ਤੂੰ ਆਪਣੇ ਜੀਵਨ 'ਚ ਪਰਮੇਸ਼ਰ ਦੇ ਅਧੀਨ ਹੋ ਕੇ ਜ਼ਿੰਦਗੀ ਨੂੰ ਜਿਉ, ਉਹਦੀ ਰਜ਼ਾ ਵਿੱਚ ਰਹਿ ਕੇ ਉਹਦੇ ਹੁਕਮ ਵਿੱਚ ਜਿਹੜੀ ਸੁਕਿਰਤ ਕਾਰ ਹੈ ਉਹਨੂੰ ਕਰ। ਵੀ ਧਨ ਕਮਾਉਣਾ ਮਾੜਾ ਨਹੀਂ, ਧਨ ਕਮਾਉਣ ਵਿੱਚ ਕਪਟ ਨਾ ਹੋਵੇ, ਪਾਪ ਨਾ ਹੋਣ, ਵਿਕਾਰ ਨਾ ਹੋਣ। ਕਿਵੇਂ ਇਹ ਧਨ ਲੋਕ ਕਮਾ ਰਹੇ ਨੇ, ਸਤਿਗੁਰੂ ਦੱਸ ਰਹੇ ਹਨ। ਏਕੈ ਸ਼ਰਮ ਕਰ ਗਾਡੀ ਗੱਡ ਹੈ, ਏਕੈ ਸੁਪਨੈ ਦਾਮ ਨਾ ਛੱਡ ਹੈ। ਸਤਿਗੁਰਾਂ ਆਖਿਆ ਕਈ ਐਸੇ ਵਿਅਕਤੀ ਨੇ ਜਿਹੜੇ ਬੜੀ ਮਿਹਨਤ ਕਰਕੇ ਕਮਾ ਕੇ ਹੁਣ ਕਮਾਇਆ ਧਨ ਫਿਰ ਧਰਤੀ ਵਿੱਚ ਦੱਬ ਦਿੱਤਾ। ਅੱਜ ਕੱਲ੍ਹ ਸਾਡੇ ਕੋਲ ਬੈਂਕ ਨੇ, ਬੈਂਕਾਂ 'ਚ ਜਮ੍ਹਾਂ ਕਰਾਉਂਦੇ ਹਾਂ। ਪਹਿਲੋਂ ਪੁਰਾਣੇ ਲੋਕਾਂ ਕੋਲ ਇਹ ਨਹੀਂ ਸੀ, ਉਹ ਮੱਟਾਂ ਵਿੱਚ ਪਾ ਕੇ, ਘੜਿਆਂ ਵਿੱਚ ਪਾ ਕੇ ਮਿੱਟੀ ਵਿੱਚ ਮਾਇਆ ਦੱਬ ਦਿੰਦੇ ਸੀ, ਗਾਗਰਾਂ ਵਿੱਚ ਪਾ ਕੇ ਵੀ ਇਹਨੂੰ ਦੱਬਿਆ ਜਾਂਦਾ ਸੀ। ਤੇ ਕੋਈ ਸਤਿਗੁਰਾਂ ਆਖਿਆ ਇਹੋ ਜਿਹਾ ਜਿਹੜਾ ਸੁਪਨੇ ਵਿੱਚ ਵੀ ਇਹਨੂੰ ਹੀ ਚੇਤੇ ਕਰਦਾ ਹੈ, ਛੱਡ ਹੀ ਨਹੀਂ ਰਿਹਾ ਇਹਦਾ ਪੱਲਾ। ਏਕੈ ਸੁਪਨੈ ਦਾਮ ਨਾ ਛੱਡ ਹੈ, ਭੁੱਲਦਾ ਹੀ ਨਹੀਂ ਇਹਨੂੰ। ਸੁਪਨੇ ਵੀ ਮਾਇਆ ਦੇ ਨੇ, ਰੱਬ ਦੇ ਚਿੰਤਨ ਦੇ ਨਹੀਂ, ਨਾਮ ਦੇ ਨਹੀਂ, ਸੇਵਾ ਦੇ ਨਹੀਂ, ਬਸ ਮਾਇਆ ਮਾਇਆ ਕਰ ਰਿਹਾ ਸੁਪਨੇ ਵਿੱਚ। ਸੁਪਨੇ ਵਿੱਚ ਵੀ ਇਹਦੀ ਪ੍ਰਾਪਤੀ ਤੇ ਯਤਨਾਂ ਵਿੱਚ ਲੱਗਾ ਹੋਇਆ ਹੈ। ਰਾਜ ਕਮਾਏ ਕਰੀ ਜਿਨ ਥੈਲੀ, ਤਾਂ ਕੈ ਸੰਗ ਨਾ ਚੰਚਲ ਚਲਿਆ। ਸਤਿਗੁਰ ਆਖਿਆ ਜਿਸ ਮਨੁੱਖ ਨੇ ਹਕੂਮਤ ਕਰਕੇ ਖਜ਼ਾਨਾ ਜੋੜ ਲਿਆ, ਭਾਵ ਕਿ ਰਾਜਾ ਬਣ ਕੇ, ਇਸੇ ਤਰ੍ਹਾਂ ਕਰਦੇ ਨੇ ਜੀ ਰਾਜਨੀਤਿਕ ਲੋਕ, ਜੇ ਹਾਰ ਗਏ ਤੇ ਬੜਾ ਵੱਡਾ ਨੁਕਸਾਨ, ਜਦੋਂ ਜਿੱਤ ਜਾਂਦੇ ਨੇ ਜਿਹੜਾ ਧਨ ਉਹਨਾਂ ਨੂੰ ਮਿਲਦਾ ਹੈ ਕੰਮ ਕਰਾਉਣ ਵਾਸਤੇ ਵੀ ਇਹ ਸਮਾਜ ਵਿੱਚ ਲਾਉਣਾ, ਤੁਸੀਂ ਆਪਣੇ ਇਲਾਕਿਆਂ ਦੇ ਕੰਮ ਕਰਨੇ ਨੇ, ਉਹ ਫਿਰ ਕੰਮ ਨਹੀਂ ਕਰਵਾਉਂਦੇ। ਕਾਰਨ ਜਦੋਂ ਚੋਣ ਜਿੱਤਣੀ ਸੀ, ਚੋਣਾਂ ਵਿੱਚ ਖਲੋਤੇ, ਇੰਨਾ ਧਨ ਉਸ ਲੜਾਈ ਵਿੱਚ ਲਾ ਦਿੱਤਾ ਜਾਂਦਾ ਹੈ, ਚੋਣ ਜਿੱਤਣ ਵਿੱਚ ਲਾ ਦਿੱਤਾ ਜਾਂਦਾ ਹੈ। ਫਿਰ ਜਿੰਨਾ ਚਿਰ ਉਹ ਰਾਜ ਕਰਦੇ ਨੇ ਪੰਜ ਸਾਲ, ਉਹੀ ਧਨ ਪੂਰਾ ਕਰਦੇ ਰਹਿੰਦੇ ਨੇ, ਕਿਉਂਕਿ ਜਿੰਨਾ ਲਾਇਆ ਉਹਦੇ ਤੋਂ ਵੱਧ ਕਮਾਉਣਾ ਹੁੰਦਾ ਵੀ ਪਤਾ ਨਹੀਂ ਅਗਲੀ ਵਾਰ ਆਪਣੀ ਵਾਰੀ ਆਉਣੀ ਕਿ ਨਹੀਂ, ਸੀਟ ਮਿਲੇ ਨਾ ਮਿਲੇ, ਟਿਕਟ ਮਿਲੇ ਨਾ ਮਿਲੇ।
ਹੁਣ ਜਿਹੜਾ ਸਾਰਾ ਕੰਮ ਕਾਜ ਕਰਨ ਲਈ ਇਲਾਕੇ ਦੀ ਸੁੱਖ ਸਹੂਲਤ ਲਈ ਧਨ ਮਿਲਿਆ ਸਰਕਾਰ ਦੇ ਖਜ਼ਾਨੇ ਵਿੱਚੋਂ, ਉਹ ਸਾਰਾ ਆਪਣੀਆਂ ਜੇਬਾਂ 'ਚ ਗਿਆ। ਸੌ ਦੇ ਵਿੱਚੋਂ ਦਸਵਾਂ ਹਿੱਸਾ ਵੀ ਉਹ ਕੰਮ ਕਰਨ 'ਤੇ ਧਨ ਨਹੀਂ ਲਾਇਆ ਜਾਂਦਾ। ਹਾਂ, ਇਹ ਲਾਉਂਦੇ ਨੇ ਜਦੋਂ ਸਰਕਾਰ ਦੀ ਸਮਾਪਤੀ ਹੋਣ ਵਾਲੀ ਹੋਵੇ, ਦੋ ਚਾਰ ਮਹੀਨੇ ਰਹਿੰਦੇ ਹੋਣ, ਉਦੋਂ ਥੋੜ੍ਹਾ ਬਹੁਤਾ ਵਿਖਾਵਾ ਕਰ ਦਿੰਦੇ ਵੀ ਹੁਣ ਸ਼ੁਰੂ ਕਰ ਦਿਓ ਕੰਮ। ਸਤਿਗੁਰ ਆਖਿਆ, ਜਿਨ੍ਹਾਂ ਨੇ ਹਕੂਮਤ ਕਰਕੇ ਖਜ਼ਾਨਾ ਜੋੜ ਲਿਆ ਹੈ, ਪਰ ਉਹ ਵੀ ਚੇਤੇ ਰੱਖਣ, ਇਹ ਮਾਇਆ ਕਦੇ ਇੱਕ ਥਾਂ 'ਤੇ ਟਿਕਣ ਵਾਲੀ ਨਹੀਂ, ਇਹ ਉਹਦੇ ਨਾਲ ਵੀ ਨਹੀਂ ਜਾਂਦੀ। ਖਜ਼ਾਨੇ ਦਾ ਮਾਲਕ ਵੀ ਕੋਈ ਹੋਰ ਬਣ ਜਾਂਦਾ। ਖਜ਼ਾਨਾ ਜੋੜਿਆ ਸਰਕਾਰ ਦਰਬਾਰੇ ਕੰਮ ਕਰਨ ਦੀ ਬਜਾਏ ਸਰਕਾਰ ਨੇ ਧਨ ਇਕੱਠਾ ਕਰ ਲਿਆ, ਪਰ ਪੰਜ ਸਾਲਾਂ ਬਾਅਦ ਦੂਜੇ ਆ ਗਏ, ਉਹ ਧਨ 'ਤੇ ਕਬਜ਼ਾ ਦੂਜਿਆਂ ਦਾ ਹੋ ਗਿਆ। ਇਸ ਕਰਕੇ ਸਤਿਗੁਰਾਂ ਆਖਿਆ ਵੀ ਮਾਇਆ ਦੀ ਇਕੱਤਰਤਾ ਵਿੱਚ ਨਹੀਂ, ਧਨ ਦੀ ਇਕੱਤਰਤਾ ਵਿੱਚ ਨਹੀਂ ਲਾਣਾ ਜੀਵਨ, ਨਾਮ ਦੀ ਇਕੱਤਰਤਾ ਕਰੋ। ਸੇਵਾ ਤੇ ਸਿਮਰਨ ਦਾ ਧਨ ਇਕੱਤਰ ਕਰ ਲਓ। ਇਹਨੂੰ ਕੋਈ ਠੱਗ ਨਹੀਂ ਠੱਗ ਸਕਦਾ, ਇਹਨੂੰ ਕੋਈ ਚੋਰ ਚੁਰਾ ਨਹੀਂ ਸਕਦਾ, ਇਹਦੇ 'ਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਇਹ ਧਨ ਕਿਸੇ ਦੂਜੇ ਦਾ ਨਹੀਂ ਬਣਦਾ। ਇਸ ਧਨ ਦੀ ਇਹ ਸਿਫਤ ਹੈ, ਤੁਹਾਡਾ ਇਕੱਤਰ ਕੀਤਾ ਧਨ ਖਾਧਿਆਂ ਖਰਚਿਆਂ ਘਟਦਾ ਹੈ। ਇਹਨੂੰ ਜਿੰਨਾ ਵੰਡੋਗੇ ਇਹ ਖਜ਼ਾਨਾ ਵੱਧਦਾ ਹੈ, ਇਹਦੇ 'ਚ ਲਾਭ ਹੀ ਲਾਭ ਹੈ। ਹੁਣ ਸਾਹਿਬ ਆਖਿਆ, ਪਰ ਸੰਸਾਰਕ ਪੱਖ ਨਾਲ ਜੁੜੇ ਇਹਦੇ ਨਾਲ ਬੜਾ ਪਿਆਰ ਕਰਦੇ ਨੇ। ਇੱਕ ਹੈ ਪ੍ਰਾਣ ਪਿੰਡ ਤੇ ਪਿਆਰੀ, ਏਕ ਸੰਚੀ ਤਜ ਬਾਪ ਮਹਤਾਰੀ। ਸਾਹਿਬ ਆਖਿਆ, ਹੇ ਭਾਈ, ਕੋਈ ਅਜਿਹਾ ਮਨੁੱਖ ਹੈ ਜਿਹਨੂੰ ਇਹ ਮਾਇਆ ਜਿੰਦ ਨਾਲੋਂ ਵੀ, ਸਰੀਰ ਨਾਲੋਂ ਵੀ ਵਧੇਕ ਪਿਆਰੀ ਲੱਗਦੀ ਹੈ। ਕੋਈ ਐਸਾ ਵਿਅਕਤੀ ਹੈ ਜੋ ਮਾਪਿਆਂ ਦਾ ਸਾਥ ਛੱਡ ਕੇ ਇਹਦੀ ਇਕੱਤਰਤਾ ਕਰਦਾ ਹੈ। ਇਹ ਸਾਥ ਛੱਡਦਾ ਜੀ, ਬੱਚੇ ਮਾਪਿਆਂ ਨੂੰ ਛੱਡ ਕੇ ਵਿਦੇਸ਼ ਬੈਠੇ ਨੇ, ਕਾਹਦੇ ਲਈ ਭੇਜੇ ਗਏ? ਧਨ ਦੀ ਇਕੱਤਰਤਾ ਲਈ। ਜਿਨ੍ਹਾਂ ਨੂੰ ਇੱਕ ਛਿਨ ਆਪਣੀਆਂ ਅੱਖਾਂ ਤੋਂ ਉਹਲੇ ਨਹੀਂ ਤੱਕਣਾ ਚਾਹੁੰਦਾ, ਉਹਨਾਂ ਨੂੰ ਦੂਜਿਆਂ ਦੇ ਆਸਰੇ 'ਤੇ ਛੱਡ ਦਿੰਦਾ। ਲਾਲਚ ਕੀ ਹੈ? ਵੀ ਧਨ ਕਮਾ ਕੇ ਲਿਆਉਣਗੇ। ਸਤਿਗੁਰਾਂ ਤੇ ਬਾਣੀ 'ਚ ਸਿੱਧਾ ਹੀ ਆਖਿਆ ਵੀ ਇਹ ਪਾਲਣਾ ਹੀ ਤਾਂ ਕਰਦਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਇਹਨੂੰ ਪਾਲਾਂਗਾ, ਵੱਡਾ ਹੋਏਗਾ, ਪੜ੍ਹਾ ਲਿਖਾ ਦਿਆਂ, ਨੌਕਰੀ ਪੇਸ਼ਾ, ਮੇਰੀ ਜ਼ਿੰਦਗੀ ਸੁਖਾਲੀ ਹੋ ਜਾਏਗੀ। ਇਹਨੂੰ ਵੀ ਧਨ ਹੀ ਸਮਝਦਾ ਔਲਾਦ ਨੂੰ। ਸਾਹਿਬ ਕਹਿਣ ਲੱਗੇ, ਇੱਕ ਨੇ ਧਨ ਕਮਾਇਆ ਆਪਣੇ ਮਾਪਿਆਂ ਦਾ ਸਾਥ ਛੱਡ ਕੇ, ਇੱਕ ਉਹਨਾਂ ਤੋਂ ਦੂਰ ਰਹਿ ਕੇ ਧਨ ਕਮਾਉਂਦਾ, ਪਰ ਧਨ ਕਮਾਉਣ ਦੇ ਵਿੱਚ ਲੁਕਾ ਰੱਖਦਾ ਹੈ। ਜਿਹੜਾ ਕਮਾਇਆ ਉਹਦੇ ਬਾਰੇ ਸਤਿਗੁਰਾਂ ਆਖਿਆ ਦੱਸਦਾ ਨਹੀਂ। ਸੁਤ ਮੀਤ ਭਰਾਤ ਤੇ ਗੂਜੀ, ਤਾਂ ਕੈ ਨਿਕਟ ਨਾ ਹੋਈ ਖਲੀਆ। ਪੁੱਤਰਾਂ ਮਿੱਤਰਾਂ ਭਰਾਵਾਂ ਤੋਂ ਲੁਕਾ ਲੁਕਾ ਕੇ ਰੱਖਦਾ ਹੈ, ਪਰ ਇਹ ਮਾਇਆ ਸਾਹਿਬ ਆਖਿਆ ਉਹਦੇ ਕੋਲ ਵੀ ਨਹੀਂ ਖਲੋਂਦੀ, ਟਿਕਦੀ ਉਹਦੇ ਕੋਲ ਵੀ ਨਹੀਂ। ਲੁਕਾ ਲੁਕਾ ਕੇ ਰੱਖੀ ਸੀ, ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣਾ। ਧਨ ਖਰਚੇ ਨਹੀਂ ਕਦੀ, ਜੋੜਦਾ ਹੀ ਰਿਹਾ ਬਸ। ਸਵਾਸ ਨਿਕਲੇ ਉਹ ਦੂਜੇ ਦੀ ਬਣ ਗਈ, ਕਈ ਮਾਲਕ ਬਣ ਗਏ। ਖਸਮ ਮਰੈ ਤਉ ਨਾਰ ਨ ਰੋਵੈ, ਉਸ ਰਖਵਾਰਾ ਔਰੋ ਹੋਵੈ। ਰਖਵਾਰੇ ਕਾ ਹੋਈ ਵਿਨਾਸ਼, ਆਗੈ ਨਰਕੀਹਾਂ ਭੋਗ ਵਿਲਾਸ। ਪਰ ਆਖਿਆ ਸਤਿਗੁਰਾਂ ਲੁਕ ਲੁਕ ਕੇ ਯਤਨ ਕਰਦਾ ਰਿਹਾ, ਲੁਕੋ ਲੁਕੋ ਕੇ ਰੱਖਦਾ ਰਿਹਾ, ਆਪਣਿਆਂ ਤੋਂ ਛੁਪਾਈ, ਧੀਆਂ ਪੁੱਤਰਾਂ ਤੋਂ ਵੀ ਜੋੜਦਾ ਰਿਹਾ ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਫਿਰ ਇਹ ਖਰਚੇ ਵੱਧ ਕਰਨਗੇ, ਉਹਨਾਂ ਤੋਂ ਲੁਕੋ ਲੁਕੋ ਕੇ ਰੱਖਦਾ। ਇਹ ਤਰੀਕਾ ਦੱਸ ਰਹੇ ਨੇ ਸਤਿਗੁਰੂ ਮਾਇਆ ਦਾ। ਹੋਇਆ ਧੂਤ ਬੈਠੇ ਲਾਇ ਤਾਰੀ, ਜੋਗੀ ਜਤੀ ਪੰਡਤ ਵਿਚਾਰੀ। ਸਤਿਗੁਰਾਂ ਆਖਿਆ ਦੂਜੇ ਹੋਏ ਨੇ ਜਿਹੜੇ ਤਿਆਗੀ ਬਣ ਕੇ ਸਮਾਧੀ ਲਾ ਕੇ ਬੈਠਦੇ ਨੇ। ਕਈ ਜੋਗੀ ਹਨ, ਜਤੀ ਹਨ, ਕਈ ਸਿਆਣੇ ਪੰਡਤ ਨੇ। ਆਪਣੇ ਮਨੋਂ ਮਾਇਆ ਦਾ ਤਿਆਗ ਕੀਤਾ ਹੈ, ਪਰ ਉਸ ਤਿਆਗ ਵਿੱਚ ਵਿੱਚੋਂ ਵੀ ਇਹ ਮਾਇਆ ਦੀ ਪ੍ਰਾਪਤੀ ਕਰ ਰਹੇ ਹਨ। ਲੋਕਾਂ ਨੂੰ ਭੁਲੇਖਾ ਪਾਇਆ। ਗ੍ਰਹਿ ਬੜੀ ਮਸਾਣੀ ਬਨ ਮਹਿ ਬਸਤੇ, ਓੜ ਤਿਨਾ ਕੈ ਲਾਗੀ ਪਲੀਆ। ਆਪਣਾ ਘਰ ਬਾਰ ਛੱਡ ਦਿੱਤਾ, ਮਸਾਣਾਂ ਵਿੱਚ ਜੰਗਲਾਂ ਵਿੱਚ ਟਿਕੇ ਰਹਿੰਦੇ ਨੇ, ਪਰ ਇਹ ਮਾਇਆ ਉੱਠ ਕੇ ਉਹਨਾਂ ਨੂੰ ਵੀ ਚੰਬੜ ਜਾਂਦੀ, ਭਾਵ ਕਿ ਉਹ ਵੀ ਮਾਇਆ ਪਿੱਛੇ ਹੀ ਕਰ ਰਹੇ ਨੇ ਸਾਰਾ ਕੁਛ। ਤਿਆਗੀ ਤੇ ਬਣੇ ਚਿੰਤਨ ਲਈ, ਤਿਆਗੀ ਤੇ ਬਣੇ ਘਰ ਬਾਰ ਤੇ ਤਿਆਗ ਦਿੱਤਾ ਵੀ ਘਰ ਬਾਰ ਪਰਿਵਾਰ ਤੋਂ ਦੂਰ ਰਹਿ ਕੇ ਰੱਬ ਨਾਲ ਜੁੜਨਾ ਹੈ, ਪਰ ਸਤਿਗੁਰਾਂ ਆਖਿਆ ਉੱਥੇ ਜੰਗਲਾਂ ਵਿੱਚ ਰਹਿ ਕੇ ਵੀ ਮਾਇਆ ਦੇ ਸੁਪਨੇ ਹੀ ਲੈਂਦੇ ਰਹੇ। ਉੱਥੇ ਜਾ ਕੇ ਵੀ ਇਹਨਾਂ ਨੂੰ ਮਾਇਆ ਚੰਬੜ ਗਈ। ਹਾਂ, ਇਹਨਾਂ ਆਪਣੀ ਬੰਦਗੀ ਦਾ ਇਹ ਮਾਇਆ 'ਚ ਹੀ ਹੰਕਾਰ ਕਰ ਲਿਆ, ਆਪਣੀਆਂ ਰਿੱਧੀਆਂ ਸਿੱਧੀਆਂ ਤੇ ਮਾਣ ਕਰ ਲਿਆ। ਇਸ ਮਾਣ ਵਿੱਚ ਹੀ ਤੇ ਜੋਗੀ ਬਾਬੇ ਨਾਨਕ ਨਾਲ ਟਕਰਾਉਂਦੇ ਨੇ ਕਿ ਇਹ ਛੋਟੀ ਉਮਰ ਦਾ, ਇਹਨੂੰ ਆਪਣੇ ਵੱਸ ਵਿੱਚ ਕਰ ਲਓ। ਇਹ ਮਾਇਆ ਦਾ ਪ੍ਰਭਾਵ ਦਿੱਤਾ ਗਿਆ ਸੀ ਨਾ, ਲੋਟਾ ਦਿੰਦੇ ਨੇ ਵੀ ਜਾ ਉਹ ਫਲਾਣੇ ਥਾਂ ਤੇ ਸਰੋਵਰ ਹੈ, ਪਾਣੀ ਭਰ ਕੇ ਲਿਆ। ਬਾਬਾ ਜੀ ਗਏ, ਫੜ ਲਿਆ ਲੋਟਾ। ਇਹਨਾਂ ਆਪਣੀਆਂ ਕਰਾਮਾਤਾਂ ਦੇ ਨਾਲ ਉੱਥੇ ਹੀਰੇ ਜਵਾਹਰਾਤ ਬਣਾ ਦਿੱਤੇ, ਪਾਣੀ ਹੈ ਹੀ ਨਹੀਂ ਉਹਦੇ 'ਚ।
ਬਾਬਾ ਗਿਆ ਪਾਣੀਐ, ਡਿਠੇ ਰਤਨ ਜਵਾਹਰ ਲਾਲਾ। ਬਾਬਾ ਜੀ ਵਾਪਸ ਆ ਗਏ, ਖਾਲੀ ਲੋਟਾ ਲੈ ਕੇ। ਉਹਨਾਂ ਆਖਿਆ ਪਾਣੀ ਲੈ ਕੇ ਨਹੀਂ ਆਏ? ਸਾਹਿਬ ਆਖਿਆ ਪਾਣੀ ਹੈ ਨਹੀਂ। ਉਹਨਾਂ ਆਖਿਆ ਹੋਰ ਕੀ ਸੀ? ਕਹਿਣ ਲੱਗੇ ਹੋਰ ਕੁਝ ਵੇਖਿਆ ਹੀ ਨਹੀਂ, ਪਾਣੀ ਲੈਣ ਗਏ ਸਨ ਆਪਾਂ ਤੇ ਪਾਣੀ ਨਹੀਂ ਦਿਸਿਆ, ਵਾਪਸ ਆ ਗਏ। ਜੋਗੀ ਹੈਰਾਨ ਹੋਏ ਵੀ ਇਹਦਾ ਮਾਇਆ ਨਾਲ ਲਗਾਅ ਨਹੀਂ, ਇਹਦੇ ਤੇ ਮਾਇਆ ਦਾ ਪ੍ਰਭਾਵ ਨਹੀਂ, ਇਹ ਮਾਇਆ ਦੇ ਅਧੀਨ ਨਹੀਂ ਹੋ ਸਕਦਾ, ਇਹ ਕੋਈ ਵੱਡੀ ਤਾਕਤ ਰੱਖਦਾ ਹੈ, ਇਹ ਕੋਈ ਵੱਡੀ ਆਤਮਾ ਹੈ। ਤਾਂ ਉਹਨਾਂ ਆਖਿਆ ਸੀ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹਨਾਂ ਨੂੰ ਸਮਝ ਆ ਗਈ ਵੀ ਇਹ ਸਾਡੀਆਂ ਚਾਲਾਂ 'ਚ ਫਸਣ ਵਾਲਾ ਨਹੀਂ, ਇਹਦੇ 'ਤੇ ਤੇ ਮਾਇਆ ਪ੍ਰਭਾਵ ਹੀ ਨਹੀਂ ਪਾ ਸਕੀ। ਇੱਥੇ ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਮਾਇਆ ਦਾ ਤਿਆਗ ਕਰਕੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਬੈਠੇ ਵਿਆਕੀਆਂ ਨੂੰ ਵੀ ਇਹ ਚਿੰਬੜ ਗਈ, ਉਹਨਾਂ ਨੂੰ ਵੀ ਇਹਨੇ ਆਪਣੀ ਗ੍ਰਸਤ ਵਿੱਚ ਲੈ ਲਿਆ। ਇਹ ਇੰਨੀ ਪ੍ਰਭਾਵ ਦੇਣ ਵਾਲੀ ਹੈ। ਕਾਟੇ ਬੰਧਨ ਠਾਕੁਰ ਜਾਂਕੇ, ਹਰ ਹਰ ਨਾਮ ਬਸਿਓ ਜੀ ਤਾਂ ਕੈ। ਅੱਗੇ ਸਤਿਗੁਰੂ ਕਹਿੰਦੇ ਨੇ ਹੇ ਭਾਈ, ਮਾਲਕ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਦੇ ਮਾਇਆ ਦੇ ਮੋਹ ਦੇ ਬੰਧਨ ਕੱਟ ਦਿੱਤੇ ਹਨ, ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸਦਾ ਲਈ ਆ ਕੇ ਟਿਕ ਜਾਂਦਾ ਹੈ। ਭਾਵ ਕਿ ਜਿਹੜੇ ਮਾਇਆ ਦਾ ਪ੍ਰਭਾਵ ਨਹੀਂ ਕਬੂਲਦੇ, ਉਹਨਾਂ ਦੇ ਹਿਰਦੇ ਵਿੱਚ ਰੱਬ ਦਾ ਨਾਮ ਟਿਕ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਨੂੰ ਜਪ ਕੇ ਜ਼ਿੰਦਗੀ ਜਿਉਂਦੇ ਨੇ। ਹਰ ਹਰ ਨਾਮ ਵਸਿਓ ਜੀ ਤਾਂ ਕੈ, ਉਹ ਜੀਵਨ ਮੁਕਤ ਹੋ ਜਾਂਦੇ ਹਨ। ਸਾਧ ਸੰਗ ਭਏ ਜਨ ਮੁਕਤੇ ਗਤ ਪਾਈ ਨਾਨਕ ਨਦਰ ਨਿਹਲੀਆ। ਸਤਿਗੁਰੂ ਅਖੀਰਲੀ ਪਾਕ ਪੌੜੀ ਦੇ ਵਿੱਚ ਕਹਿੰਦੇ ਨੇ ਵੀ ਗੁਰੂ ਨੇ ਰਹਿਮਤ ਕੀਤੀ ਜਿਨ੍ਹਾਂ ਤੇ ਪ੍ਰਮਾਤਮਾ ਨੇ, ਉਹ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਮੋਹ ਦੀਆਂ ਫਾਹੀਆਂ ਤੋਂ ਆਜ਼ਾਦ ਹੋ ਗਏ। ਹੇ ਨਾਨਕ, ਪ੍ਰਮਾਤਮਾ ਨੇ ਉਹਨਾਂ ਵੱਲ ਮਿਹਰ ਦੀ ਨਿਗਾਹ ਕੀਤੀ ਤੇ ਉਹਨਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਜਿਹੜੀ ਸੀ ਉਹ ਪ੍ਰਾਪਤ ਕਰ ਲਈ। ਉਹਨਾਂ ਦਾ ਆਤਮਿਕ ਜੀਵਨ ਜਿਹੜਾ ਸੀ ਉੱਚਾ ਹੋ ਗਿਆ। ਭਾਵ ਕਿ ਉਹਨਾਂ ਦਾ ਨਾਮੀ ਪ੍ਰਭਾਵ ਜਿਹੜਾ ਉਹ ਸੰਸਾਰ ਤੇ, ਸੰਸਾਰ ਦੇ ਲੋਕਾਂ ਤੇ ਪਿਆ, ਉਹਨਾਂ ਦੇ ਆਪਣੇ ਤਨ ਤੇ ਪਿਆ। ਉਹਨਾਂ ਆਪਣੀ ਜਿੰਦ ਨੂੰ ਗੁਰੂ ਦੇ ਆਸ਼ੇ ਅਨੁਸਾਰ ਜਿਉਣਾ ਸ਼ੁਰੂ ਕਰ ਦਿੱਤਾ, ਸਿਖਾ ਦਿੱਤਾ। ਉਹ ਜਿੰਦ ਹਰ ਕਰਮ ਫਿਰ ਗੁਰੂ ਦੇ ਹੁਕਮ ਵਿੱਚ ਕਰਦੀ ਹੈ, ਗੁਰੂ ਦੀ ਰਜ਼ਾ ਵਿੱਚ।
ਉਹਨਾਂ ਨੇ ਗੁਰੂ ਦੇ ਭਾਣੇ ਵਿੱਚ ਰਹਿ ਕੇ ਸਾਰੇ ਕਰਮ ਕੀਤੇ। ਜੋ ਕੁਝ ਗੁਰੂ ਨੇ ਆਖਿਆ ਉਹਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਉਣਾ ਆਰੰਭ ਕਰ ਦਿੱਤਾ। ਤੇ ਜਿਹੜਾ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਜਿਉਂਦਾ ਹੈ, ਉਹ ਗੁਰੂ ਦੀ ਰਹਿਮਤ ਦਾ ਪਾਤਰ ਬਣ ਜਾਂਦਾ ਹੈ। ਸਮਾਂ ਜਿਹੜਾ ਹੈ ਉਹਦਾ ਸਰਦਾਰ ਹੈ ਕਲਯੁੱਗ। ਇਸ ਯੁੱਗ ਦਾ ਨਾਮ ਹੈ ਕਲਯੁੱਗ। ਇਸ ਸਮੇਂ ਵਿੱਚ ਆਪਣੇ ਨੂੰ, ਆਪ ਨੂੰ ਤੇ ਆਪਣੇ ਪਰਿਵਾਰ ਨੂੰ, ਆਪਣੇ ਘਰ-ਬਾਰ ਨੂੰ ਸੰਭਾਲਣ ਲਈ ਜਦੋਂ ਸਤਿਗੁਰਾਂ ਨੂੰ ਕਿਸੇ ਸਵਾਲ ਕੀਤਾ ਵੀ ਕਿਵੇਂ ਕਰੀਏ, ਕਿਵੇਂ ਸੰਭਲਣ ਸਾਡੇ ਪਰਿਵਾਰ, ਸਾਡਾ ਘਰ-ਬਾਰ, ਇਹਦੀ ਸੰਭਾਲ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ, ਤੇ ਸਤਿਗੁਰਾਂ ਆਖਿਆ ਵੀ ਕਲਯੁੱਗ ਹੈ, ਇੱਕੋ ਹੀ ਤਰੀਕਾ ਹੈ, ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ। ਕਲਯੁੱਗ ਆ ਗਿਆ। ਤੇ ਮਨ ਨੇ ਆਖਿਆ, ਬਾਬਾ ਕੀ ਕਰਾਂ? ਸਤਿਗੁਰਾਂ ਆਖਿਆ ਸੀ ਬਣਾ ਰੱਬ ਦਾ ਚਿੰਤਨ ਕਰ, ਇੱਕ ਨਾਮ ਬੋ ਬੋ ਬੋ, ਇੱਕ ਨਾਮ ਬੋ ਬੋ। ਆਪਣੇ ਆਪ ਨੂੰ, ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਜੇ ਬਚਾਉਣਾ ਚਾਹੁੰਦਾ ਹੈ ਤੇ ਸਿਰਫ ਤੇ ਸਿਰਫ ਪਰਮਾਤਮਾ ਦਾ, ਪਰਮੇਸ਼ਰ ਦਾ, ਅਕਾਲ ਪੁਰਖ ਦਾ ਨਾਮ ਜਿਹੜਾ ਉਹ ਆਪਣੇ ਹਿਰਦੇ ਰੂਪੀ ਖੇਤੀ ਵਿੱਚ ਬੀਜਿਆ ਕਰ। ਜਦੋਂ ਇਹ ਨਾਮ ਦਾ ਬੀਜ ਬੀਜੇਗਾ, ਉਦੋਂ ਤੇਰਾ ਲੋਕ ਲੋਕ ਤੇ ਪਰਲੋਕ ਜਿਹੜਾ ਉਹ ਸੁਹਾਵਣਾ ਹੋ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਰਹਿਮ ਕਰੇ, ਸਾਨੂੰ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ, ਅਕਾਲ ਦੀ ਅਰਾਧਨਾ ਕਰਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।